ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ? ਠੀਕ ਠਾਕ ਜੇ? ਭਾਜੀ, ਇਹ ਆਪਣੀ ਗਾਂ ਸੀ, ਤਕਰੀਬਨ 1.5 ਸਾਲ ਤੋਂ ਰਿਪੀਟਰ ਸੀ ਤੇ ਕਾਫੀ ਵਾਰ ਇਹਦੀ AI ਕਰਾਈ ਸੀਗੀ ਤੇ ਡਾਇਰੈਕਟ ਕ੍ਰਾਸ ਵੀ ਕਰਾਈ ਸੀ ਤੇ ਇਹ ਕਨਸੀਵ ਨਹੀਂ ਸੀ ਕਰਦੀ, ਯਾਨੀ ਕਿ ਹਰ ਵਾਰ ਰਿਪੀਟ ਕਰ ਜਾਂਦੀ ਸੀ। ਤੇ ਆਪਾਂ ਢਿੱਲੋਂ ਸਾਹਿਬ ਦੀਆਂ, ਵੈਟਰਨਰੀ ਢਿੱਲੋਂ ਡਾਕਟਰ ਸਾਹਿਬ ਦੀਆਂ ਵੀਡੀਓ ਦੇਖਦੇ ਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਸੀ। ਪਹਿਲਾਂ ਵੀ ਇੱਕ ਗਾਂ ਆਪਣੀ ਸੀ, ਰਿਪੀਟਰ ਸੀਗੀ ਤੇ ਉਹਨਾਂ ਦੇ ਜਿੱਦਾਂ ਉਹਨਾਂ ਨੇ ਦੱਸਿਆ ਉੱਦਾਂ ਉਹਨਾਂ ਦੇ ਇੰਜੈਕਸ਼ਨ ਲਵਾਇਆ ਤੇ ਉਹ ਗਾਂ ਸੀ ਜਿਹੜੀ ਉਹ ਤਕਰੀਬਨ 2-2.5 ਸਾਲ ਤੋਂ ਰਿਪੀਟਰ ਸੀ ਤੇ ਉਹ ਗਾਂ ਵੀ ਕਨਸੀਵ ਕਰ ਗਈ ਸੀ ਤੇ ਅੱਜ ਉਹ 5 ਮਹੀਨਿਆਂ ਦੀ ਗੱਭ ਆ। ਤੇ ਅੱਜ ਇਹ ਗਾਂ ਜਿਹੜੀ ਆ, ਇਹ ਕਰਾਈ ਆਪਾਂ 2.5 ਕੁ ਮਹੀਨਿਆਂ ਤੋਂ ਚੈੱਕ ਕਰਾਈ ਆ ਤੇ ਅੱਜ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਇਹ ਅੱਜ ਗੱਭਣ ਹੋ ਗਈ ਆ। ਤੇ ਬਹੁਤ ਬਹੁਤ ਧੰਨਵਾਦ ਢਿੱਲੋਂ ਵੀਰ ਦਾ, ਜਿਨ੍ਹਾਂ ਦੀ ਮਿਹਰ ਦੇ ਨਾਲ ਇਹ ਆਪਣੀ ਗਾਂ ਅੱਜ ਕਨਸੀਵ ਕਰ ਗਈ ਆ। ਇਹ ਡਾਕਟਰ ਢਿੱਲੋਂ ਯਾਨੀ ਕਿ ਜਿਹੜੇ ਰਿਪੀਟਰ ਜਾਨਵਰ ਆ, ਉਹਨਾਂ ਵਾਸਤੇ ਇੱਕ ਵਰਦਾਨ ਹੀ ਆ, ਰੱਬ ਦਾ ਰੂਪ ਹੀ ਆ ਕਿ ਉਹਨਾਂ ਨੂੰ ਡਾਂਗਾਂ ਸੋਟਿਆਂ ਤੋਂ ਜਾਂ ਇੱਦਾਂ ਧੱਕਿਆਂ ਤੋਂ ਬਚਾ ਲੈਂਦਾ ਨੇ। ਤੇ ਅਸੀਂ ਵੀ ਇੱਦਾਂ ਹੀ ਜਿਹੜੀ ਪਹਿਲਾਂ ਗਾਂ ਸੀ, ਉਹ ਵੀ ਕਾਫੀ ਵਾਰ ਜਾਂ ਰਿਪੀਟ ਕਰਨ ਤੋਂ ਬਾਅਦ ਸਾਨੂੰ ਇਹ ਸੀ ਵੀ ਇਹਨਾਂ ਨੂੰ ਹੁਣ ਛੱਡ ਹੀ ਦਿੱਤਾ ਜਾਵੇ। ਤੇ ਫਿਰ ਸੋਚਿਆ ਕਿ ਡਾਕਟਰ ਢਿੱਲੋਂ ਨਾਲ ਇੱਕ ਵਾਰੀ ਗੱਲਬਾਤ ਕਰਕੇ ਦੇਖ ਲੈਂਦੇ ਹਾਂ। ਤੇ ਉਹਨਾਂ ਨਾਲ ਗੱਲਬਾਤ ਕੀਤੀ, ਜਿੱਦਾਂ ਉੱਦਾਂ ਵੀਰ ਨੇ ਦੱਸਿਆ ਉੱਦਾਂ ਹੀ ਆਪਾਂ ਉਹਨਾਂ ਦਾ ਇਲਾਜ ਕਰਵਾਇਆ ਤੇ ਇੰਜੈਕਸ਼ਨ ਲਵਾਇਆ ਉਹਨਾਂ ਦੇ। ਉਸ ਤੋਂ ਬਾਅਦ AI ਕਰਾਈ ਤੇ ਉਹ ਗਾਂ ਆਪਣੀ ਗੱਭਣ ਨਿਕਲ ਆਈ। ਉਸੇ ਤਰੀਕੇ ਨਾਲ ਇਹ ਜਿਹੜੀ ਆਪਣੀ ਗਾਂ ਆ, ਇਹ ਵੀ 1.5 ਸਾਲ ਤੋਂ ਰਿਪੀਟਰ ਸੀ ਤੇ ਇਹ ਤਾਂ ਡਾਇਰੈਕਟ ਕ੍ਰੋਸ ਵੀ ਕਰਾਈ ਸੀ ਤੇ ਤਾਂ ਵੀ ਨਹੀਂ ਸੀ ਇਹ ਗੱਭਣ ਹੁੰਦੀ। ਤੇ ਅੱਜ ਡਾਕਟਰ ਆਪਣਾ ਢਿੱਲੋਂ ਸਾਹਿਬ ਦੀ ਮਿਹਰ ਦੇ ਨਾਲ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਆਪਣੀ ਗਾਂ ਇਹ ਜਿਹੜੀ ਰਿਪੀਟਰ ਸੀ, ਇਹ ਗੱਭਣ ਹੋ ਗਈ ਆ। ਤੇ ਬਹੁਤ ਬਹੁਤ ਆਪਾਂ ਧੰਨਵਾਦ ਕਰਦੇ ਹਾਂ ਢਿੱਲੋਂ ਵੀਰ ਦਾ, ਵੀ ਜਿਨ੍ਹਾਂ ਦੀ ਮਿਹਰ ਦੇ ਸਦਕਾ ਆਪਣੀ ਗਾਂ ਜਿਹੜੀ ਅੱਜ ਕਨਸੀਵ ਹੋ ਗਈ ਆ। ਇਹ ਢਿੱਲੋਂ ਵੀਰ ਨੂੰ ਦਿਲੋਂ ਸਪੋਰਟ ਆ ਭਾਜੀ ਆਪਣੀ, ਕਿਉਂਕਿ ਪਹਿਲਾਂ ਵੀ ਇਹਨਾਂ ਦੇ ਕਹਿਣ ਦੇ ਮੁਤਾਬਕ ਜਿੱਦਾਂ ਇਹਨਾਂ ਨੇ ਦੱਸਿਆ ਸੀ, ਆਪਣੀ ਗਾਂ ਜਿਹੜੀ ਸੀ ਕਨਸੀਵ ਕਰ ਗਈ ਤੇ ਦੂਸਰੀ ਗਾਂ ਇਹ ਆ ਕਨਸੀਵ ਕਰ ਗਈ ਆ। ਆਪਣੀ ਦਿਲੋਂ ਸਪੋਰਟ ਆ ਢਿੱਲੋਂ ਵੀਰ ਨੂੰ। ਇਹ ਜਿਹੇ ਜਿਹੜੇ ਆਪਣੇ ਵੀਰ ਹੁੰਦੇ ਨੇ ਡਾਕਟਰ, ਉਹਨਾਂ ਦਾ ਯਾਰ ਸਾਥ ਦਿਆ ਕਰੋ। ਕੋਈ ਬੰਦੇ ਹੁੰਦੇ ਨੇ ਲੱਤਾਂ ਖਿੱਚਣ ਵਾਲੇ ਤੇ ਉਹਨਾਂ ਦਾ ਕੰਮ ਹੈ ਲੱਤਾਂ ਖਿੱਚੀ ਜਾਣੀਆਂ, ਤੇ ਪਰ ਉਹਨਾਂ ਦੀਆਂ ਲੱਤਾਂ ਖਿੱਚਣ ਨਾਲ ਕੁਝ ਵੀ ਨਹੀਂ ਜੇ ਹੋਣਾ, ਜਦੋਂ ਬਾਂਹ ਗੁਰੂ ਰਾਮਦਾਸ ਨੇ ਫੜੀ ਹੋਵੇ। ਤੇ ਉਹਨਾਂ ਨੂੰ ਵੀ ਬੇਨਤੀ ਆ ਕਿ ਇੱਦਾਂ ਦੇ ਕੰਮ ਨਾ ਕਰਿਆ ਕਰੋ ਤੇ ਜਿਹੜਾ ਬੰਦਾ ਸਹੀ ਆ ਤੇ ਉਹਨੂੰ ਸਪੋਰਟ ਕਰਿਆ ਕਰੋ। ਆਪਣੀ ਤੇ ਫੁੱਲ ਸਪੋਰਟ ਹੈ, ਕਿਉਂਕਿ ਆਪਣੇ ਦੋ ਜਾਨਵਰ ਢਿੱਲੋਂ ਵੀਰ ਦੀ ਕਹਿਣ ਦੇ ਜਿੱਦਾਂ ਉਹਨਾਂ ਨੇ ਦੱਸਿਆ ਉੱਦਾਂ ਹੀ ਆਪਾਂ AI ਕਰਾਈ ਆ ਤੇ ਕਨਸੀਵ ਹੋ ਗਈ ਆ।
ਤੇ ਇਦਾਂ ਹੀ ਅੱਗੇ ਢਿੱਲੋਂ ਵੀਰ ਨੂੰ ਜਦੋਂ ਵੀ ਫੋਨ ਕਰੀਦਾ ਵਾ, ਆਪਣਾ ਸਾਥ ਦਿੰਦਾ ਵਾ। ਕਦੀ ਇਹ ਨਹੀਂ ਹਉਮੈ ਨਹੀਂ ਉਹਨਾਂ 'ਚ ਹੈਗੀ ਕਿ ਆਪਾਂ ਗੱਲਬਾਤ ਨਹੀਂ ਕਰਦੇ ਜਾਂ ਕੁਝ ਵੀ ਹੈ। ਜਦੋਂ ਵੀ ਫੋਨ ਲਾਈਦਾ ਵਾ, ਫਸਟ ਰਿੰਗ 'ਤੇ ਗੱਲਬਾਤ ਕਰਦੇ ਨੇ, ਆਪਣਾ ਫੋਨ ਚੁੱਕਦੇ ਨੇ। ਤੇ ਬਹੁਤ ਬਹੁਤ ਸਪੋਰਟ ਆਪਣੇ ਢਿੱਲੋਂ ਵੀਰ ਨੂੰ। ਸਾਰਿਆਂ ਨੂੰ ਇਦਾਂ ਹੀ ਆ ਕਿ ਭਾ ਜਿੱਦਾਂ ਕੋਈ ਕਿਸੇ ਦੇ ਲਈ ਪਹੁੰਚਦਾ ਵਾ ਹੁੰਮ ਹੁਮਾ ਕੇ ਜਾਂ ਉਹਨਾਂ ਦੀ ਗੱਲਬਾਤ ਕਰਦਾ, ਚੱਲ ਆਪਣੇ ਤੱਕ ਪਹੁੰਚ ਨਹੀਂ ਸੀ ਸਕਦੇ, ਆਪਣਾ ਡਿਸਟ੍ਰਿਕਟ ਦੂਰ ਆ ਉਹਨਾਂ ਤੋਂ, ਮੁਕਤਸਰ, ਸ੍ਰੀ ਮੁਕਤਸਰ ਸਾਹਿਬ। ਤੇ ਉਹਨਾਂ ਨੇ ਫੋਨ 'ਤੇ ਹੀ ਦੱਸ ਕੇ ਗੱਲਬਾਤ ਜਿੱਦਾਂ ਉਹਨਾਂ ਨੇ ਦੱਸਿਆ ਤੇ ਉਹਦੇ ਨਾਲ ਆਪਣੀ ਗਾਂ ਜਿਹੜੀ ਗੱਭਣ ਹੋ ਗਈ ਆ। ਇੱਦਾਂ ਕਾਫੀ ਗਾਵਾਂ ਮੈਂ ਦੇਖਦਾ ਵਾਂ ਜਿਹੜੀਆਂ ਢਿੱਲੋਂ ਵੀਰ ਪਾਉਂਦੇ ਨੇ ਵੀਡੀਓ, ਤੇ ਬਹੁਤ ਵਧੀਆ ਲੱਗਦਾ ਵੀ ਜਿਹੜੀਆਂ ਇੱਦਾਂ ਜਾਨਵਰ ਰਿਪੀਟਰ ਹੋ ਜਾਂਦੇ ਨੇ ਤੇ ਉਹਨਾਂ ਦੇ ਇਲਾਜ ਤੋਂ ਬਾਅਦ ਕੰਸੀਵ ਕਰ ਜਾਂਦੇ ਨੇ। ਤੇ ਸਾਰਿਆਂ ਨੂੰ ਇਹੀ ਆ ਕਿ ਵੀਰ ਲੱਤਾਂ ਨਾ ਖਿੱਚਿਆ ਕਰੋ, ਤੇ ਲੱਤਾਂ ਖਿੱਚਣ ਨਾਲ ਕੁਝ ਨਹੀਂ ਜੀ ਹੋਣਾ, ਜਦੋਂ ਤੱਕ ਗੁਰੂ ਰਾਮਦਾਸ ਨੇ ਉਹਨਾਂ ਦੇ ਨਾਲ ਖਲੋਤੇ ਨੇ। ਤੇ ਸਪੋਰਟ ਕਰਿਆ ਕਰੋ ਯਾਰ, ਜੇ ਵੀ ਬੰਦਾ ਦਿਲੋਂ ਸਹੀ ਆ, ਸਾਫ਼ ਆ, ਤੇ ਉਹਨਾਂ ਦੀ ਸਪੋਰਟ ਕਰਨਾ ਆਪਣਾ ਫਰਜ਼ ਆ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਭਾਜੀ, ਇਹ ਆਪਣੀ ਪਹਿਲੀ ਗਾਂ ਸੀ ਜਿਹੜੀ ਆਪਾਂ ਗੱਲਬਾਤ ਕਰਦੇ ਸੀ ਤੇ ਜਿਹੜੀ ਰਿਪੀਟਰ ਸੀਗੀ, ਤੇ ਉਹਨਾਂ ਦੇ ਕਹਿਣ 'ਤੇ ਆਪਾਂ AI ਕਰਾਈ ਸੀ ਤੇ ਇਹ ਅੱਜ 5 ਮਹੀਨਿਆਂ ਦੀ ਗੱਭਣ ਆ। ਤੇ ਦੂਸਰੀ ਗਾਂ ਵੀ ਆਪਣੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਤੇ ਉਹ ਵੀ ਅੱਜ ਚੈੱਕ ਪਾਸ ਆ, ਗੱਭਣ ਨਿਕਲ ਆਈ ਆ। ਤੇ ਬਹੁਤ ਵਧੀਆ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਆਪਣੀਆਂ ਦੋਵੇਂ ਗਾਵਾਂ ਰਿਪੀਟਰ ਸੀਗੀਆਂ। ਤੇ ਜਿੱਦਾਂ ਜਿੱਦਾਂ ਢਿੱਲੋਂ ਵੀਰ ਨੇ ਕਿਹਾ, ਉੱਦਾਂ ਉੱਦਾਂ ਹੀ ਆਪਾਂ ਇਹਨਾਂ ਦਾ ਇਲਾਜ ਕਰਾ ਕੇ ਤੇ AI ਕਰਾਈ ਟਾਈਮ ਟੂ ਟਾਈਮ, ਤੇ ਅੱਜ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਹੀ ਆਪਣੀਆਂ ਗਾਵਾਂ ਗੱਭਣ ਨੇ। ਇਹ ਆਪਣੀ ਵੀਰ ਜੀ ਗਾਂ ਸੀ ਉਹ ਦੂਸਰੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਮੇਰੇ ਭਰਾ ਸਾਰੇ ਠੀਕ ਠਾਕ ਨੇ? ਘਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ? ਤੇ ਮੇਰਾ ਭਰਾ, ਵੀਡੀਓ ਤੁਸੀਂ ਦੇਖੀ ਹੋਣੀ ਆ, ਮੁਕਤਸਰ ਸਾਈਡ ਤੋਂ ਆਈ ਹੈ ਵੀਡੀਓ ਭਰਾ ਦੀ। ਤੇ ਬਹੁਤ ਵਧੀਆ ਲੱਗਦਾ ਯਾਰ, ਉਹਦੀਆਂ ਦੋ ਗਾਵਾਂ ਦੋਵੇਂ ਰਿਪੀਟਰ 1.5 1.5 ਸਾਲ ਤੋਂ। ਅੱਜ ਦੀ ਡੇਟ 'ਚ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਉਹਦੀਆਂ ਦੋਵੇਂ ਗਾਵਾਂ ਗੱਭਣ ਹੋ ਗਈਆਂ ਨੇ। ਠੀਕ ਨਾ? ਤੁਸੀਂ ਦੇਖਿਆ ਵੀਡੀਓ 'ਚ, ਗੱਲਬਾਤ ਸੁਣੀ ਆ ਵੀਰ ਦੀ, ਹੈ ਨਾ? ਤੇ ਮੇਰੇ ਭਰਾਵੋ, ਇਹ ਕਿਤੇ ਨੋਰਮਲ ਐਵੇਂ ਗੱਲ ਨਾ ਕਿਤੇ ਸਮਝ ਲਿਓ ਕਿ ਕਿੱਦਾਂ ਕੋਈ ਜੜੀ ਬੂਟੀ ਜਾਂ ਕਿੱਦਾਂ। ਕਿਰਪਾ ਜੇ ਉਹਦੀ ਬੜੀ ਸੱਚੇ ਪਾਤਸ਼ਾਹ ਦੀ, ਉਹਦੀ ਕਿਰਪਾ ਜੇ, ਉਹਦਾ ਨਾਂ ਲਈਦਾ ਤੇ ਉਹਦੇ ਨਾਂ ਨਾਲ ਕੰਮ ਹੁੰਦੇ ਨੇ। ਆਪਣੇ ਤਰੀਕੇ, ਆਪਣਾ ਐਕਸਪੀਰੀਅੰਸ ਹੈ ਵੀਰ ਜੀ, ਠੀਕ ਹੈ ਨਾ? ਤੇ ਇੱਦਾਂ ਭਰਾਵਾਂ ਦੇ ਨਾਲ ਆਪਾਂ ਫਾਰਮਰਾਂ ਦੇ ਨਾਲ ਖੜ੍ਹਦੇ ਰਹਿਣਾ ਵਾ। ਤੇ ਬਿਲਕੁਲ ਸੇਵਾ ਸੇਵਾ ਵਾ ਇਹ। ਤੇ ਤੁਹਾਡਾ ਵੀ ਫਰਜ਼ ਬਣਦਾ ਵੀਡੀਓ ਸ਼ੇਅਰ ਕਰਨ ਦਾ ਭਰਾਵੋ, ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਦੇ ਤੱਕ ਵੀਡੀਓ ਪਹੁੰਚੇ, ਮੇਰੇ ਨਾਲ ਕਨੈਕਟ ਕਰੇ ਤੇ ਮੈਂ ਉਹ ਸੇਵਾ ਲੈ ਸਕਾਂ। ਜਿਹੜਾ ਫ੍ਰੀ ਹੁੰਦਾ ਨਾ ਕੰਮ, ਉਹਨੂੰ ਸ਼ੇਅਰ ਕਰਿਆ ਕਰੋ ਮੇਰੇ ਭਰਾ ਯਾਰ, ਜਿਹੜੀ ਚੰਗੀ ਚੀਜ਼ ਆ ਉਹਨੂੰ ਸ਼ੇਅਰ ਕਰਿਆ ਕਰੋ, ਇੱਦਾਂ ਨਾ ਕਰਿਆ ਕਰੋ। ਅੱਜ ਦੇਖਦੇ ਆ ਕਿਹੜਾ ਕਿਹੜਾ ਧੰਨ ਗੁਰੂ ਰਾਮਦਾਸ ਨੂੰ ਯਾਦ ਕਰਦਾ। ਕਮੈਂਟਾਂ ਦੇ ਵਿੱਚ ਧੰਨ ਗੁਰੂ ਰਾਮਦਾਸ ਕੌਣ ਲਿਖਦਾ ਵਾ, ਤੇ ਉਹਦਾ ਨਾਮ ਲਿਖ ਕੇ ਤੇ ਕੌਣ ਵੀਡੀਓ ਸ਼ੇਅਰ ਕਰਦਾ, ਕੌਣ ਉਹਦੇ ਨਾਂ 'ਤੇ ਲਾਈਕ ਕਰਦਾ। ਯਾਰ, ਮੇਰੇ ਨਾਂ 'ਤੇ ਨਾ ਕਰੋ, ਜਿਹਦੀ ਕਿਰਪਾ ਵਾ, ਧੰਨ ਗੁਰੂ ਰਾਮਦਾਸ ਦਾ ਨਾਮ ਲੈਂਦੇ, ਉਹਦੇ ਕਰਕੇ ਤੇ ਸ਼ੇਅਰ ਕਰ ਦਿਓ ਯਾਰ, ਕਿੱਦਾਂ ਭਲਾ ਤਾਂ ਹੋ ਸਕੇ ਘੱਟ ਤੋਂ ਘੱਟ ਯਾਰ। ਇਹ ਵੀ ਇੱਦਾਂ ਹੀ ਵੀਡੀਓ ਪਹੁੰਚੀ ਇਹਦੇ ਤੱਕ, ਵੀਰ ਤੱਕ, ਤੇ ਉਹਦੇ ਨਾਲ ਖੜ੍ਹਿਆਂ ਉਹਦੀਆਂ ਅੱਜ ਦੋਵੇਂ ਗਾਵਾਂ ਗੱਭਣ ਹੋ ਗਈਆਂ ਯਾਰ। ਤੇ ਕੀ ਪਤਾ ਕਿ ਕਿਸੇ ਨਾਲ ਖੜ੍ਹ ਸਕੀਏ ਯਾਰ, ਕਿੱਦਾਂ ਭਲਾ ਹੋ ਜੇ। ਤੁਸੀਂ ਆਪਣਾ ਫਰਜ਼ ਸਮਝਿਆ ਕਰੋ ਮੇਰੇ ਭਰਾ, ਤੇ ਵੀਡੀਓ ਸ਼ੇਅਰ ਕਰਿਆ ਕਰੋ। ਕਮੈਂਟਾਂ 'ਚ ਧੰਨ ਧੰਨ ਗੁਰੂ ਰਾਮਦਾਸ ਲਿਖਣਾ ਅੱਜ ਸਾਰਿਆਂ। ਵੀਡੀਓ ਸ਼ੇਅਰ ਕਰਨੀ ਆ, ਲਾਈਕ ਕਰਨੀ ਆ, ਦੇਖਣੇ ਕਿੰਨੇ ਕੁ ਪਿਆਰ ਕਰਦੇ ਆ ਆਪਣੇ ਸੱਚੇ ਪਾਤਸ਼ਾਹ ਨੂੰ। ਸੱਚ ਨੂੰ ਸਮਝੋ ਯਾਰ, ਸੱਚ ਨੂੰ ਸਮਝੋ। ਜੇ ਕੋਈ ਭਲਾ ਕਰਦਾ, ਮਿਹਨਤ ਕਰਦਾ, ਵਧੀਆ ਕਰਦਾ, ਕਰਕੇ ਦਿਖਾਉਂਦਾ। 1.5 ਸਾਲ ਉੱਥੇ ਜ਼ੋਰ ਲਾਉਂਦੇ ਰਹੇ ਸਾਰੇ ਯਾਰ। ਦੋ ਗਾਵਾਂ ਸੀ ਉਹਦੇ ਕੋਲ ਸਾਰੀਆਂ, ਦੋਵੇਂ ਰਿਪੀਟਰ। ਅੱਜ ਦੋਵੇਂ ਗੱਭਣ ਕਰਕੇ ਉਹ ਮਾਰੀਆਂ ਨੇ ਯਾਰ। ਇੱਦਾਂ ਹੀ ਆ ਬਸ ਮੇਰੇ ਭਰਾਵੋ, ਕਿਰਪਾ ਵਾ ਉਹਦੀ ਜਿਹਦਾ ਨਾਮ ਲੈਂਦੇ ਆ। ਅੱਜ ਦੇਖਦੇ ਆ ਤੁਸੀਂ ਕਿੰਨੀ ਕੁ ਸੇਵਾ ਲੁੱਟਦੇ ਹੋ। ਮੇਰੇ ਕਰਕੇ ਨਹੀਂ, ਪਰ ਜਿਹਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਜਿਹਦਾ ਨਾਮ ਲੈ ਕੇ ਕੰਮ ਕਰਦੇ ਆ, ਉਹਦੇ ਕਰਕੇ ਤਾਂ ਯਾਰ ਲਾਈਕ, ਕਮੈਂਟ, ਸ਼ੇਅਰ ਤਾਂ ਕਰੋ, ਕਿਸੇ ਤੱਕ ਵੀਡੀਓ ਪਹੁੰਚੇ। ਚਲੋ ਦੇਖਦੇ ਆ ਵੀਰ ਜੀ, ਜ਼ਰੂਰ ਲਿਖ ਕੇ ਜਾਇਓ ਧੰਨ ਧੰਨ ਗੁਰੂ ਰਾਮਦਾਸ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।